ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਕੋਈ ਮੰਤਰੀ ਬਣਿਆ, ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਜਿਹੜਾ ਉਹਨੇ ਦਸ ਸਾਲ ਦੇ ਵਿੱਚ ਗੰਦ ਪਾ ਰੱਖਿਆ ਸੀ, ਉਹ ਹੁਣ ਚੰਗੇ ਕੰਮ ਕਰੇ, ਚੰਗੇ ਕੰਮ ਕਰੇ, ਲੋਕਾਂ ਦੀ ਵਾਹ ਵਾਹ ਖੱਟੇ। ਹਾਰ ਜਿੱਤ ਦੀ ਗੱਲ ਬਾਅਦ ਦੀ ਆ ਵੀ ਤੂੰ ਇੱਥੇ ਆ ਜਾ, ਆ ਕੇ ਬੈਠ, ਸਾਡੇ ਤੋਂ ਮੰਗ ਪੱਤਰ ਲੈ, ਤੈਨੂੰ ਮੰਗਾਂ ਦਾ ਪਤਾ ਹੋਵੇ ਵੀ ਆਹ ਲੋਕਾਂ ਦੀ ਮੰਗ ਆ ਤੇ ਆਹ ਅਸੀਂ ਕਰ ਰਹੇ ਆ। ਤੂੰ ਉੱਪਰ ਗੱਲ ਕਰ, ਉਹਨਾਂ ਨੂੰ ਕਹੋ ਜੀ ਜਾਇਜ਼ ਮੰਗ ਆ, ਆ ਕਰੋ, ਕਰਨਾ ਪੈਣਾ। ਅੱਜ ਐ ਨੂੰ ਗੱਡੀਆਂ ਲੈ ਕੇ ਆਪਣੇ ਰਿਸ਼ਤੇਦਾਰੀ 'ਚ ਮਿਲਣ ਗਏ ਹੋਣੇ ਵੀ ਚਲੋ ਤੇਲ ਤੇ ਪਾਉਣਾ ਪਾਉਣਾ ਟੋਲ ਤੇ ਬਚਿਆ ਨਾ। ਬਹੁਤੇ ਬੰਦੇ ਕਹਿ ਕੇ ਵੀ ਜਾਂਦੇ ਆ ਵੀ ਅੱਗੇ ਤੇ ਅਸੀਂ ਸਕੂਟਰੀਆਂ ਸਕਾਟਰੀਆਂ ਤੇ ਲੰਘਦੇ ਵੀ ਓਨੇ ਦਾ ਤੇਲ ਆ, ਓਨੇ ਦਾ ਟੈਕਸ।
ਅਸੀਂ ਤਾਂ ਰਵਨੀਤ ਬਿੱਟੂ ਜੀ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਇੰਨੀ ਵੱਡੀ ਤੁਹਾਡੇ ਕੋਲ ਪਾਵਰ ਹੈ, ਸੈਂਟਰ ਦਾ ਹਾਈਵੇ ਆ, ਤੇ ਤੁਸੀਂ ਬਿਨਾਂ ਦੇਰੀ ਤੋਂ ਇੱਥੇ ਆ ਕੇ ਇਹਦਾ ਹੱਲ ਕਰੋ। ਵੀ ਜੇ ਤੀਹ ਤਰੀਕ ਨੂੰ ਇਹ ਨਹੀਂ ਕੋਈ ਇਹਦਾ ਹੱਲ ਹੋਇਆ ਤਾਂ ਅਸੀਂ ਇਹਨੂੰ ਪੱਕੇ ਤੌਰ ਤੇ ਬੰਦ ਕਰਾਂਗੇ, ਤੇ ਤੁਸੀਂ ਇਹ ਚਾਹ ਕੇ ਪਹਿਲਾਂ ਪਹਿਲਾਂ ਸਾਡਾ ਕੋਈ ਸਹਿਯੋਗ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਰਵਨੀਤ ਸਿੰਘ ਬਿੱਟੂ ਹੁਣਾਂ ਦਾ ਕੱਲ ਬਿਆਨ ਹੈ ਕਿ ਅ, ਜਿਹੜੇ ਕੇਂਦਰ ਦੇ ਮੰਤਰੀ ਗੱਲਬਾਤ ਕੀਤੀ ਜਾਊਗਾ, ਜਲਦ ਹੱਲ ਕੀਤਾ ਜਾਊਗਾ, ਕਿਸ ਕਹਿੰਦੇ ਦੇ ਤੁਸੀਂ?
ਦੇਖੋ ਜੀ, ਰਵਨੀਤ ਬਿੱਟੂ ਮੰਤਰੀ ਬਣਿਆ, ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਕੋਈ ਮੰਤਰੀ ਬਣਿਆ, ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਜਿਹੜਾ ਉਹਨੇ ਦਸ ਸਾਲ ਦੇ ਵਿੱਚ ਗੰਦ ਪਾ ਰੱਖਿਆ ਸੀ, ਉਹ ਹੁਣ ਚੰਗੇ ਕੰਮ ਕਰੇ, ਚੰਗੇ ਕੰਮ ਕਰੇ, ਲੋਕਾਂ ਦੀ ਵਾਹ ਵਾਹ ਖੱਟੇ।
ਜੀ।
ਹੁਣ ਤੱਕ ਤੇ ਉਹਨੂੰ ਲੋਕ ਗਾਲਾਂ ਹੀ ਕੱਢਦੇ ਰਹੇ ਆ। ਤੇ ਇਹ ਆ ਵੀ ਕਿਤੇ ਬੰਦਾ ਜਾਂਦਾ ਜਾਂਦਾ ਚੰਗਾ ਕੰਮ ਕਰ ਲੈਣਾ ਚਾਹੀਦਾ। ਸਰਕਾਰ ਤੇ ਪਤਾ ਨਹੀਂ ਪੰਜ ਸੱਤ ਦਿਨ ਚੱਲਣੀ ਹੈ ਕਿ ਨਹੀਂ ਚੱਲਣੀ, ਤੇ ਆਪਣਾ ਕੋਈ ਕੰਮ ਤੇ ਇਹੋ ਜਿਹਾ ਕਰਦੇ ਵੀ ਤੈਨੂੰ ਲੁਧਿਆਣੇ ਵਾਲੇ ਚੰਗਾ ਕਹਿਣ। ਦੂਜੀ ਗੱਲ ਇਹ, ਇਹ ਵਾਈਟਾਂ ਦੇਣ ਨਾਲ ਜਾਂ ਮੈਕ ਤੇ ਬੋਲਣ ਨਾਲ ਮਸਲੇ ਹੱਲ ਨਹੀਂ ਹੁੰਦੇ, ਹੁੰਦੇ ਗਰਾਊਂਡ ਲੈਵਲ ਤੇ। ਹੁਣ ਇੱਥੇ ਬੈਠੇ ਆ, ਲੁਧਿਆਣੇ ਦਾ ਮੁੱਖ ਦਵਾਰ ਆ, ਤੂੰ ਮੰਤਰੀ ਬਣਿਆ ਵਾ, ਮੈਂ ਲੁਧਿਆਣੇ ਦੇ ਵਿੱਚੋਂ ਤੂੰ ਇਲੈਕਸ਼ਨ ਲੜੀ ਆ, ਹਾਰ ਜਿੱਤ ਦੀ ਗੱਲ ਬਾਅਦ ਦੀ ਆ ਵੀ ਤੂੰ ਇੱਥੇ ਆ ਜਾ, ਆ ਕੇ ਬੈਠ, ਸਾਡੇ ਤੋਂ ਮੰਗ ਪੱਤਰ ਲੈ, ਤੈਨੂੰ ਮੰਗਾਂ ਦਾ ਪਤਾ ਹੋਵੇ ਵੀ ਆਹ ਲੋਕਾਂ ਦੀ ਮੰਗ ਆ ਤੇ ਆਹ ਅਸੀਂ ਕਰ ਰਹੇ ਆ। ਤੂੰ ਉੱਪਰ ਗੱਲ ਕਰ, ਉਹਨਾਂ ਨੂੰ ਕਹੋ ਜੀ ਜਾਇਜ਼ ਮੰਗ ਆ, ਆ ਕਰੋ, ਕਰਨਾ ਪੈਣਾ ਆਪਾਂ ਨੂੰ। ਤੇ ਸਾਨੂੰ ਆਣ ਕੇ ਕਹਿ ਵੀ ਲੈ ਵੀ ਮੈਂ ਮਨਾ ਕੇ ਲੈ ਆ, ਇੱਥੇ ਬੋਰਡ ਲੱਗ ਗਿਆ, ਆ ਚੱਕੋ, ਆ ਮੰਗਾਂ ਹੋ ਗਈਆਂ, ਤੇ ਸਾਰੇ ਇੱਥੋਂ ਖੁਸ਼ੀ ਖੁਸ਼ੀ ਘਰ ਜਾਣ ਤੇ ਉਹਦਾ ਵੀ ਸਨਮਾਨ ਕਰੀਏ।
ਹੂੰ ਪ੍ਰਧਾਨ ਜੀ, ਗੱਲ ਕਰੀਏ ਤੀਹ ਤਰੀਕ ਆ ਰਹੀ ਹੈ ਤੇ ਤੁਸੀਂ ਕਿਹਾ ਸੀ ਤੀਹ ਤਰੀਕ ਨੂੰ ਜਿਹੜੇ ਤਾਲੇ ਲਗਾਣੇ ਆ, ਤੇ ਕਿਸ ਤਰੀਕੇ ਦੀਆਂ ਤਿਆਰੀਆਂ ਤੇ ਕੌਣ ਕਿਹੜੀ ਕਿਹੜੀ ਜਥੇਬੰਦੀ ਇੱਥੇ ਪਹੁੰਚ ਰਹੀ ਹੈ, ਕੌਣ ਕੌਣ ਆ ਰਿਹਾ?
ਜਿੰਨੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ ਸਾਰੀਆਂ ਹੀ ਆ ਰਹੀਆਂ ਨੇ, ਜਿਨ੍ਹਾਂ ਦੇ truck union, tempo union, taxi union ਔਰ ਟਿੱਪਰਾਂ ਵਾਲੇ ਆ ਤੇ ਬੱਸਾਂ ਵਾਲੇ ਨਹੀਂ ਆਏ, ਉਹ ਉਹਨਾਂ ਦਾ ਵੀ ਲਾ ਰਹੇ ਆ ਪਤਾ ਵੀ ਉਹਨਾਂ ਦਾ ਗੋਰਖ ਧੰਦਾ ਕੀ ਚੱਲਦਾ ਸੀ, ਤੇ ਚੱਲਦਾ ਜ਼ਰੂਰ ਆ ਉਹਨਾਂ ਦਾ।
ਜੀ। ਹੂੰ ਹੂੰ
ਕੁਛ ਪਤਾ ਲੱਗਿਆ ਵੀ ਸਾਨੂੰ ਉਹ ਜਿਹੜੀ ਸਾਢੇ ਸੱਤ ਸੌ ਵਾਲੀ ਬੱਸ ਸੀ ਚਾਰ ਸੌ 'ਚ ਲੰਘਾ ਰਹੇ ਨੇ, ਉਹ ਕਿਵੇਂ ਲੰਘਾ ਰਹੇ ਨੇ ਉਹ ਵੀ ਲਾਉਂਦੇ ਆ ਪਤਾ।
ਹੂੰ ਜੇ ਆਪਾਂ ਗੱਲ ਕਰੀਏ, ਜਦੋਂ ਟੋਲ ਚੱਲਦਾ ਸੀ ਇੱਕ ਵੀ ਗੱਡੀ ਫ੍ਰੀ ਨਹੀਂ ਲੰਘਣ ਦਿੱਤੀ ਜਾਂਦੀ ਸੀ, ਤੇ ਅੱਜ ਤਿੰਨ ਲੱਖ ਦੇ ਕਰੀਬ ਗੱਡੀ ਫ੍ਰੀ ਲੰਘੀ ਤੇ ਅੱਠ ਕਰੋੜ ਦਾ ਟੈਕਸ ਬਚਿਆ ਲੋਕਾਂ ਦਾ, ਇਹਨੂੰ ਕਿਸ ਕਹਿੰਦੇ ਤੁਸੀਂ?
ਹਾਂ, ਤੇ ਉਹਨਾਂ ਬਿਲਕੁਲ ਜੀ, ਅੱਜ ਲੋਕਾਂ ਦੀ ਜੇਬ ਤੇ ਜਿਹੜਾ ਵੱਡਾ ਡਾਕਾ ਪੈਂਦਾ ਸੀਗਾ, ਮੇਰਾ ਖਿਆਲ ਬਹੁਤੇ ਬੰਦੇ ਤੇ ਕਈ ਚਿਰਾਂ ਬਾਅਦ ਅੱਜ ਐ ਨੂੰ ਗੱਡੀਆਂ ਲੈ ਕੇ ਆਪਣੇ ਰਿਸ਼ਤੇਦਾਰੀ 'ਚ ਮਿਲਣ ਗਏ ਹੋਣੇ ਵੀ ਚਲੋ ਤੇਲ ਤੇ ਪਾਉਣਾ ਪਾਉਣਾ ਟੋਲ ਤੇ ਬਚਿਆ ਨਾ।
ਹੂੰ ਹੂੰ
ਬਹੁਤੇ ਬੰਦੇ ਕਹਿ ਕੇ ਵੀ ਜਾਂਦੇ ਆ ਵੀ ਅੱਗੇ ਤੇ ਅਸੀਂ ਸਕੂਟਰੀਆਂ ਸਕਾਟਰੀਆਂ ਤੇ ਲੰਘਦੇ ਵੀ ਓਨੇ ਦਾ ਤੇਲ ਆ, ਓਨੇ ਦਾ ਟੈਕਸ ਆ ਸਾਡਾ।
ਹੂੰ
ਤੇ ਹੁਣ ਸਾਨੂੰ ਜਿਹੜੀ ਤੁਸੀਂ ਬਾਕੀ ਵਿਊ ਲਏ ਆ ਲੋਕਾਂ ਦੇ, ਤੁਸੀਂ ਦੇਖੋ ਲੋਕਾਂ ਨੂੰ ਕਵਰ ਕਰਕੇ ਵੀ ਲੋਕ ਕੀ ਕਹਿੰਦੇ, ਹੁਣ ਤੁਹਾਨੂੰ ਜ਼ਿਆਦਾ ਦੱਸਣਗੇ ਲੋਕ। ਠੀਕ ਹੈ ਜੀ।
ਪ੍ਰੀਤ ਸਿੰਘ ਬਿੱਟੂ ਹੁਣਾਂ ਦਾ ਬਿਆਨ ਆਇਆ, ਉਮੀਦ ਹੈਗੀ ਕੀ ਹੱਲ ਹੋਊਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਸਾਡਾ ਮੀਡੀਆ ਵਾਲਿਆਂ ਦਾ, ਜਿਹੜੇ ਸਾਡੇ ਇੱਥੇ ਧੁੱਪ ਦੇ ਵਿੱਚ ਟੂਲ ਪਲਾਜ਼ਾ ਤੇ ਬੈਠੇ ਆ। ਇਹ ਮੀਡੀਆ ਚੌਥਾ ਥੰਮ੍ਹ ਹੁੰਦਾ। ਰਹੀ ਗੱਲ ਰਵਨੀਤ ਬਿੱਟੂ ਵਾਲੀ, ਗੱਲ ਹੈ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ
ਇਹ ਟੈਂਪੂ ਟੈਕਸੀ ਯੂਨੀਅਨ ਵਾਲੇ ਇਹਨਾਂ ਦੇ ਵੀ।
ਇੰਡੀਆ ਦੇ ਰੇਲ ਮੰਤਰੀ ਬਣਾਏ ਨੇ, ਰਾਜ ਮੰਤਰੀ ਬਣਾਏ ਨੇ, ਅਸੀਂ ਉਹਨਾਂ ਨੂੰ ਮੁਬਾਰਕ ਕਹਿੰਦੇ ਹਾਂ, ਵਧਾਈਆਂ ਦਿੰਦੇ ਹਾਂ। ਹੁਣ ਉਹਨਾਂ ਨੂੰ ਸਮਾਂ ਮਿਲਿਆ ਔਰ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਪਾਵਰ ਦਿੱਤੀ ਹੈ ਤੇ ਉਹ ਪਾਵਰ ਪੰਜਾਬ ਤੋਂ ਕੋਈ ਆਪਦਾ ਉਹਦਾ ਕੋਈ ਜਿਹੜਾ ਲਾਹਾ ਲੈਣ। ਜਿਵੇਂ ਤੁਹਾਨੂੰ ਪਤਾ ਹੀ ਆ, ਅੱਗੇ ਵੀ ਉਹ ਇੱਥੇ ਆ ਕੇ ਆਉਂਦੇ ਗਏ ਗਏ ਆ। ਇਹ ਜੇ ਟੂਲ ਪਲਾਜ਼ੇ ਤੇ ਆ ਕੇ ਕੋਈ ਬੰਦਾ ਆਪਣੇ ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਇੰਡਸਟਰੀਆਂ ਇੱਥੇ ਨੂੰ ਲੈ ਕੇ ਆਉਣਗੇ ਤੇ ਲੋਕ ਉਹ ਕੰਮ ਨੂੰ ਪਸੰਦ ਕਰਨਗੇ। ਅਸੀਂ ਤਾਂ ਰਵਨੀਤ ਬਿੱਟੂ ਜੀ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਇੰਨੀ ਵੱਡੀ ਤੁਹਾਡੇ ਕੋਲ ਪਾਵਰ ਹੈ, ਸੈਂਟਰ ਦਾ ਹਾਈਵੇ ਆ, ਤੇ ਤੁਸੀਂ ਬਿਨਾਂ ਦੇਰੀ ਤੋਂ ਇੱਥੇ ਆ ਕੇ ਇਹਦਾ ਹੱਲ ਕਰੋ। ਤੇ ਅਸੀਂ ਵਾਅਦਾ ਕਰਦੇ ਹਾਂ ਵੀ ਤੁਹਾਡਾ ਇੱਥੇ ਮਾਣ ਸਨਮਾਨ ਵੀ ਪੂਰਾ ਹੋਊਗਾ। ਤੁਸੀਂ ਵਾਰ ਵਾਅਦਾ ਕਰਕੇ ਜਾਓ, ਆ ਕੇ ਮੰਗ ਪੱਤਰ ਲੈ ਕੇ ਜਾਓ ਵੀ ਕੀ ਇਹ ਇਹਦਾ ਵਾਕਈ ਇਹ ਟੂਲ ਪਲਾਜ਼ਾ ਦਾ ਇਹ ਮਿਆਦ ਤੋਂ ਵੱਖਰਾ ਚੱਲ ਰਿਹਾ। ਕਿਉਂ ਇੱਕ ਦਿਨ ਵਾਸਤੇ ਅਸੀਂ ਬੈਠੇ ਸੀ, ਸਾਨੂੰ ਨਹੀਂ ਸੀ ਪਤਾ ਇੰਨਾ ਲੰਬਾ ਹੋ ਜਾਣਾ। ਪਰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਤਾਂ ਘੰਟੇ ਬਾਅਦ ਇੱਥੇ ਪੁਲਿਸ ਅਫਸਰ, ਐਸਪੀ, ਬੜੇ ਬੜੇ ਅਫਸਰ ਪਹੁੰਚ ਜਾਂਦੇ ਆ, ਇੱਥੇ ਸਾਡੇ ਕੋਲ ਸਿਪਾਹੀ ਤੱਕ ਵੀ ਨਹੀਂ ਕੋਈ ਆਇਆ। ਇਹਦਾ ਮਤਲਬ ਆ ਇਹਦੀ ਮਿਆਦ ਨਿਕਲ ਚੁੱਕੀ ਆ, ਸਾਨੂੰ ਲੱਗ ਰਿਹਾ। ਤੇ ਰਵਨੀਤ ਬਿੱਟੂ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੀਹ ਤਰੀਕ ਦਾ ਅਸੀਂ ਟਾਈਮ ਦਿੱਤਾ ਜਥੇਬੰਦੀਆਂ ਨੇ, ਗਿੱਲ ਸਾਹਿਬ ਨੇ, ਪ੍ਰੀਤ ਸਿੰਘ ਕਾਦੀਆਂ ਸਾਹਿਬ ਵੱਲੋਂ, ਵੀ ਜੇ ਤੀਹ ਤਰੀਕ ਨੂੰ ਇਹ ਨਹੀਂ ਕੋਈ ਇਹਦਾ ਹੱਲ ਹੋਇਆ ਤਾਂ ਅਸੀਂ ਇਹਨੂੰ ਪੱਕੇ ਤੌਰ ਤੇ ਬੰਦ ਕਰਾਂਗੇ। ਤੇ ਤੁਸੀਂ ਇਹ ਚਾਹ ਕੇ ਪਹਿਲਾਂ ਪਹਿਲਾਂ ਸਾਡਾ ਕੋਈ ਸਹਿਯੋਗ ਦਿਓ, ਆ ਕੇ ਖੜੋ, ਤੇ ਅਸੀਂ ਤੁਹਾਨੂੰ ਮੁਬਾਰਕ ਇਹ ਗੱਲ ਦੀ ਦੇ ਰਹੇ ਹਾਂ ਵੀ ਤੁਹਾਨੂੰ ਐਡਾ ਵੱਡੀ ਪਾਵਰ ਤੁਹਾਡੇ ਪੰਜਾਬ ਦੇ ਵਿੱਚ ਰੇਲ ਮੰਤਰੀ ਤੇ ਰਾਜ ਮੰਤਰੀ ਦਾ ਤੁਹਾਨੂੰ ਅਹੁਦਾ ਮਿਲਿਆ, ਤੇ ਤੁਸੀਂ ਇਹ ਪੰਜਾਬ ਦੇ ਮਸਲੇ ਹੱਲ ਕਰੋ, ਇਹ ਗੱਲ ਚੁੱਕੋ ਪੰਜਾਬ ਦੀ, ਪੰਜਾਬ ਦੇ ਹਿੱਤ ਦੀ ਗੱਲ ਕਰੋ ਤੇ ਲੋਕ ਗਾਂਹ ਵਾਸਤੇ ਤੁਹਾਡਾ ਤੁਹਾਡੇ ਨਾਲ ਕੋਈ ਹਰ ਇੱਕ ਬੰਦਾ ਕੋਈ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਵਿਤਕਰਾ ਕਰਨਾ ਚਾਹੁੰਦਾ, ਤੁਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋ ਤੇ ਦੁਨੀਆ ਤੁਹਾਡੇ ਨਾਲ ਆਪ ਖੜੂਗੀ। ਪਰ ਤੁਸੀਂ ਪਹਿਲਾਂ ਦੇਖੋ ਵੀ ਆਪਾਂ ਇੰਡੀਆ ਵਾਸਤੇ ਤੁਹਾਨੂੰ ਇਹ ਰੱਬ ਨੇ ਇੱਕ ਸੁਨਹਿਰੀ ਮੌਕਾ ਦਿੱਤਾ ਵਾ, ਤੇ ਤੁਸੀਂ ਮੈਂ ਤਾਂ ਇਹੀ ਅਪੀਲ ਕਰੂੰਗਾ ਜਲਦੀ ਤੋਂ ਜਲਦੀ ਜੇ ਸਾਡੀ ਵੀਡੀਓ ਤੁਹਾਡੇ ਕੋਲ ਪਹੁੰਚਦੀ ਆ ਤੇ ਸਭ ਤੋਂ ਪਹਿਲਾਂ ਸਾਰੇ ਕੰਮ ਬੰਦ ਕਰਕੇ ਟੂਲ ਪਲਾਜ਼ੇ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।